ਸਰਹੱਦੀ ਖੇਤਰ ajnala ਦੇ ਅੰਦਰ ਹੋਈ ਬੇਮੌਸਮੀ ਬਰਸਾਤ ਦੇ ਚਲਦੇ ਕਿਸਾਨਾਂ ਦੇ ਸੁੱਕੇ ਨੇ ਸਾਹ। ਸੋ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਪੱਕ ਕੇ ਤਿਆਰ ਹੋ ਗਈ ਹੈ। ਸੋ ਮੌਸਮੀ ਬਰਸਾਤ ਨੇ ਕਿਸਾਨਾਂ ਦੇ ਚਿਹਰਿਆਂ ਤੇ ਚਿੰਤਾ ਲਿਆ ਦਿੱਤੀ ਹੈ। ਸੋ ਬੇਮੌਸਮੀ ਬਰਸਾਤ ਕਰਕੇ ajnala ਦੀ ਦਾਣਾ ਮੰਡੀ ਵਿੱਚ ਕਣਕ ਦੀ ਆਮਦ ਵੀ ਘੱਟ ਹੋ ਰਹੀ ਹੈ। ਸੋ ਆੜ੍ਹਤੀਆਂ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ। ਸੋ ਬੇਮੌਸਮੀ ਬਾਰਿਸ਼ ਕਰਕੇ ਕਿਸਾਨਾਂ ਦੇ ਚਿਹਰੇ ਤੇ ਚਿੰਤਾ ਦਿਸ ਰਹੀ ਹੈ, ਇਸ ਕਰਕੇ ਮੰਡੀਆਂ ਵਿੱਚ ਆਮਦ ਵੀ ਘੱਟ ਰਹੀ ਹੈ। ਸੋ ਪੱਲੇਦਾਰ ਲੇਬਰਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ। ਸੋ ਲੇਬਰਾਂ ਅਤੇ ਆੜ੍ਹਤੀਆਂ ਨੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਹੈ ਕਿ ਪਰਮਾਤਮਾ ਮੌਸਮ ਨੂੰ ਸਾਫ਼ ਕਰੇ ਤਾਂ ਜੋ ਕਿਸਾਨਾਂ ਦੇ ਪੁੱਤਾਂ ਵਾਂਗੂ ਪਾਲੀ ਫਸਲ ਮੰਡੀਆਂ ਦੇ ਵਿੱਚ ਪਹੁੰਚ ਸਕੇ। ਸੋ ਆੜ੍ਹਤੀਆਂ ਦੇ ਅਤੇ ਪੱਲੇਦਾਰ ਲੇਬਰ ਨੇ India News Punjab ਦੇ ਨਾਲ ਕੀਤੀ ਹੈ ਵਿਸ਼ੇਸ਼ ਗੱਲਬਾਤ।
ਤਾਰ ਹਾੜੀ ਦੀ ਫਸਲ ਪੱਕ ਚੁੱਕੀ ਆ ਤੇ ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਜਿਹੜੀ ਫਸਲ ਆ ਉਹ ਮੰਡੀਆਂ 'ਚ ਲਿਆਂਦੀ ਜਾ ਰਹੀ ਆ, ਪਰ ਬੇਮੌਸਮੀ ਹੋ ਰਹੀ ਬਾਰਿਸ਼ ਕਰਕੇ ਜਿੱਥੇ ਕਿਸਾਨਾਂ ਦਾ ਇਸ ਵੇਲੇ ਜੇ ਗੱਲ ਕਰੀਏ ਵੱਡੇ ਪੱਧਰ ਤੇ ਕਿਸਾਨਾਂ ਦੇ ਕਿਤੇ ਨਾ ਕਿਤੇ ਸਾਹ ਸੁੱਕੇ ਪਏ ਨੇ ਬਾਰਿਸ਼ਾਂ ਨੂੰ ਵੇਖ ਕੇ। ਉਸ ਤਰੀਕੇ ਨਾਲ ਇਸ ਵੇਲੇ ਮੰਡੀਆਂ ਦੇ ਵਿੱਚ ਆਮਦ ਵੀ ਜਿਹੜੀ ਘੱਟ ਆ ਰਹੀ ਆ। ਜਿਸ ਤਰੀਕੇ ਨਾਲ ਤੁਸੀਂ ਮੰਡੀਆਂ 'ਚ ਤੁਹਾਨੂੰ ਹਾਲਾਤ ਵਿਖਾ ਰਹੇ ਆ ਕਿ ਮੰਡੀਆਂ ਦੇ ਵਿੱਚ ਆਮਦ ਜਿਹੜੀ ਆ ਬਿਲਕੁਲ ਘੱਟ ਆ ਰਹੀ ਆ, ਕਿਉਂਕਿ ਬਾਰਿਸ਼ ਹੋਣ ਦੇ ਕਰਕੇ ਕਿਤੇ ਨਾ ਕਿਤੇ ਜਿਹੜੇ ਕਿਸਾਨ ਨੇ ਉਹ ਇਸ ਬਾਰਿਸ਼ ਤੋਂ ਡਰੇ ਹੋਏ ਦਿਖਦੇ ਨੇ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ ਉਹ ਕਿਤੇ ਖਰਾਬ ਨਾ ਹੋ ਜਾਏ। ਇਸ ਤਰੀਕੇ ਨਾਲ ਆੜ੍ਹਤੀ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਗੱਲ ਕਰਾਂਗੇ। ਆੜ੍ਹਤੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦੇ ਹਾਲਾਤ ਨੇ ਮੰਡੀਆਂ ਦੇ ਇਸ ਵਾਲੇ ਜੇ ਬਾਰਿਸ਼ ਦਾ ਜਿਸ ਤਰੀਕੇ ਨਾਲ ਮੌਸਮ ਚੱਲ ਰਿਹਾ ਜੀ?
ਨਹੀਂ, ਹਾਲਾਤ ਤੇ ਬਹੁਤ ਵਧੀਆ ਨੇ, ਪਰ ਇੱਕ ਬੇਮੌਸਮੀ ਵਰਖਾ ਦੇ ਕਾਰਨ ਥੋੜ੍ਹਾ ਜਿਹਾ ਨੁਕਸਾਨ ਹੋ ਰਿਹਾ ਆ। ਜ਼ਿਮੀਂਦਾਰ ਦੀ ਫਸਲ ਬਿਲਕੁਲ ਪੱਕ ਕੇ ਤਿਆਰ ਆ, ਪਰ ਮਜਬੂਰਨ ਵਸ ਜਦੋਂ ਬਾਰਿਸ਼ ਹੋ ਜਾਂਦੀ ਆ ਤੇ ਜਿਹੜੀ ਨਮੀ ਆ ਉਹ ਵੱਧ ਜਾਂਦੀ ਆ, ਉਹਦੇ ਕਰਕੇ ਪਰਚੇਜ ਦੀ ਮੁਸ਼ਕਲ ਆ ਰਹੀ ਆ। ਉੱਦਾਂ ਇੰਸਪੈਕਟਰ ਜਿਹੜੇ ਰੋਜ਼ਾਨਾ ਆ ਰਹੇ ਨੇ ਮੰਡੀਆਂ 'ਚ, ਜਿਹੜੇ ਸਰਕਾਰ ਦੇ ਪ੍ਰਬੰਧ ਨੇ ਬਹੁਤ ਬਿਹਤਰ ਵਧੀਆ ਪ੍ਰਬੰਧ ਨੇ। ਸਾਡੀ ਮੰਡੀ ਦਾ ਵੇਖੋ ਸ਼ੈੱਡ ਪਏ ਨੇ, ਹਰ ਜਿਹੜੀ ਫਸਲ ਜਿੰਨੀ ਵੀ ਆਈ ਆ ਕੋਈ ਸ਼ੈੱਡਾਂ ਥੱਲੇ ਆ, ਜਿਹੜੀ ਬਾਹਰ ਲੱਥੀ ਆ ਉਹਨੂੰ ਆੜ੍ਹਤੀਆਂ ਨੇ ਬਿਲਕੁਲ ਤਰਪਾਲਾਂ ਨਾਲ ਢੱਕਿਆ ਪਿਆ ਆ। ਪਰ ਕੁਦਰਤ ਅੱਗੇ ਕਿਸੇ ਦਾ ਜ਼ੋਰ ਨੀ ਗਾ, ਉਹ ਦਾਤੇ ਨੂੰ ਪਤਾ ਆ ਉਹਨੇ ਸਿਸਟਮ ਨੂੰ ਕਿੱਦਾਂ ਚਲਾਉਣਾ ਆ, ਕਿੱਦਾਂ ਨਹੀਂ ਚਲਾਉਣਾ। ਇਸ ਕਰਕੇ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਗੀ, ਬਿਲਕੁਲ ਹਰ ਇੱਕ ਚੀਜ਼ ਵਧੀਆ ਤਰੀਕੇ ਨਾਲ ਚੱਲ ਰਹੀ ਆ।
ਆਮਦ ਘੱਟ ਆਉਣ ਦਾ ਕਾਰਨ ਕੀ ਲੱਗਦਾ?
ਇਸ ਵਾਰੀ ਜਿਹੜੀ ਗਰਮੀਆਂ ਲੇਟ ਸ਼ੁਰੂ ਹੋ ਰਹੀ ਆ ਤੇ ਜਿਹੜੀ ਕਣਕ ਆ ਉਹ ਲੇਟ ਪੱਕਣੀ, ਇਸ ਕਰਕੇ ਤਕਰੀਬਨ ਅਜੇ ਪੰਜ ਛੇ ਦਿਨ ਤੱਕ ਜਿਹੜੀ ਆਮਦਨ ਉਹ ਵਧਣੀ ਆ ਕਣਕ ਦੀ, ਕਿਉਂਕਿ ਜਿਹੜੇ ਜ਼ਿਮੀਂਦਾਰ ਸਾਡੇ ਉਹ ਵੀ ਬਹੁਤ ਸਿਆਣੇ ਨੇ, ਉਹ ਪੱਕੀ ਫਸਲ ਲਿਆਉਣਗੇ ਜਿਹੜੀ ਬਾਰਾਂ ਮੁਖਤਰੀ ਲੈ ਕੇ ਆਉਣਗੇ। ਪਰ ਡਰ ਇੱਕ ਚੀਜ਼ ਦਾ ਆ ਕਿ ਜਦੋਂ ਪਿੱਛੇ ਗੜੇਮਾਰੀ ਹੋ ਗਈ ਸੀ ਉਹ ਤੋਂ ਵੀ ਜ਼ਿਮੀਂਦਾਰ ਡਰਦਾ ਆ। ਇੱਕ ਅੱਗ ਲੱਗਣ ਦੀਆਂ ਘਟਨਾਵਾਂ ਜਿਹੜੀਆਂ ਬਹੁਤ ਜ਼ਿਆਦਾ ਵਾਪਰਦੀਆਂ ਨੇ, ਉਸ ਤੋਂ ਵੀ ਜ਼ਿਮੀਂਦਾਰ ਡਰਦਾ। ਇਸ ਕਰਕੇ ਮਜਬੂਰੀ ਵਸ ਕਈ ਵਾਰੀ ਜ਼ਿਮੀਂਦਾਰ ਨੂੰ ਥੋੜ੍ਹੀ ਜਿਹੀ ਪਹਿਲਾਂ ਥੋੜ੍ਹੀ ਜਿਹੀ ਨਮੀ ਵਾਲੀ ਕਣਕ ਲਿਆਉਣੀ ਪੈ ਜਾਂਦੀ ਆ, ਪਰ ਜਦੋਂ ਮੰਡੀ ਜਿਹੜੀ ਕਣਕ ਆਉਣੀ ਆ, ਜਿਹੜੀ ਅੱਗੇ ਜਾਣੀ ਆ, ਉਹ ਬਾਰਾਂ ਨਮੀ ਵਾਲੀ ਹੀ ਅੱਗੇ ਜਾਣੀ ਆ। ਇਸ ਕਰਕੇ ਹਰ ਇੱਕ ਦੇ ਜਗ੍ਹਾ ਤੇ ਆਪੋ ਆਪਣਾ ਬੰਦਾ ਮਜਬੂਰ ਆ, ਜ਼ਿਮੀਂਦਾਰ ਆਪਣੀ ਜਗ੍ਹਾ ਤੇ ਮਜਬੂਰ ਹੋਇਆ ਪਿਆ ਆ, ਆੜ੍ਹਤੀ ਆਪਣੀ ਜਗ੍ਹਾ ਤੇ ਆ, ਪਰ ਸਰਕਾਰ ਵੱਲੋਂ ਇਸ ਵਾਰੀ ਕਿਸੇ ਤਰ੍ਹਾਂ ਦੀ ਕੋਈ ਤਰ੍ਹਾਂ ਦੀ ਮੁਸ਼ਕਲ ਨਹੀਂ ਹੈਗੀ।
ਜਿਸ ਤਰੀਕੇ ਨਾਲ ਆੜ੍ਹਤੀਏ ਸਾਹਿਬਾਨ ਨੇ ਦੱਸਿਆ ਕਿ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਪਰ ਆਮਦ ਘੱਟ ਆਉਣਾ, ਜਿੱਥੇ ਲੇਬਰ ਆ ਉਹ ਵੀ ਵਿਹਲੀ ਬੈਠੀ ਹੋਈ ਆ। ਲੇਬਰ ਨਾਲ ਵੀ ਸਾਡੇ ਨਾਲ ਗੱਲ ਕਰਾਂਗੇ। ਤੁਸੀਂ ਇੱਥੇ ਲੇਬਰ ਦਾ ਵੇਖਦੇ ਹੋ ਸਾਰਾ, ਕਿਸ ਤਰੀਕੇ ਨਾਲ ਵੇਖ ਰਹੇ ਹੋ? ਬਾਰਿਸ਼ ਹੋ ਰਹੀ ਆ ਬੇਮੌਸਮੀ ਜਿਹੜੀ, ਉਹਦੇ ਕਰਕੇ ਕਾਫੀ ਜਿਹੜੀਆਂ ਵੇਖ ਰਿਹਾ ਕਿ ਮੰਡੀ ਦੇ ਵਿੱਚ ਫਸਲ ਬਹੁਤ ਘੱਟ ਆ ਰਹੀ ਆ।
ਬਹੁਤ ਘੱਟ ਆ ਰਹੀ ਹੈ ਬਾਰਿਸ਼ ਕਰਕੇ, ਜ਼ਿਆਦਾਤਰ ਸਿੱਲੀ ਸਲਾਬ ਜ਼ਿਆਦਾ ਆ ਰਹੀ ਹੈ ਕਣਕ ਦੇ ਵਿੱਚ, ਤਾਂ ਕਿ ਤਾਂ ਹੀ ਲੇਬਰ ਸਾਰੀ ਬੈਠੀ ਹੈ ਵਿਹਲੀ ਹੋ ਕੇ। ਇੱਕ ਸ਼ੈੱਡ ਦਾ ਬਹੁਤ ਵਧੀਆ ਕੰਮ ਕੀਤਾ ਧਾਰੀਵਾਲ ਸਾਹਿਬ ਨੇ ਤੇ ਮਤਲਬ ਕਿ ਉਹਦੇ ਕਾਰਨ ਉਹਦੇ ਕਾਰਨ ਸਾਡੇ ਵਾਸਤੇ ਛਾਂ ਦਾ ਔਰ ਜਿਹੜੀ ਫਸਲ ਹੈ ਉਹ ਬਚ ਜਾ ਬਚੀ ਜਾ ਰਹੀ ਹੈ।
ਪਰ ਇਸ ਵੇਲੇ ਜੇ ਲੇਬਰ ਦਾ ਕਿੰਨਾ ਕੁ ਨੁਕਸਾਨ ਹੋ ਰਿਹਾ ਜਿਸ ਤਰੀਕੇ ਨਾਲ ਆਮਦ ਆ ਨਹੀਂ ਰਹੀ?
ਲੇਬਰ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ, ਕੋਲੋਂ ਖਰਚਾ ਚੱਲ ਰਿਹਾ ਸਾਰਾ ਤੇ ਉਹਦੇ ਕਰਕੇ ਸਾਰਾ ਲੇਬਰ ਨੂੰ ਨੁਕਸਾਨ ਤੇ ਹੋ ਹੀ ਆਇਆ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਇੱਥੇ ਲੇਬਰ ਦਾ ਤੁਸੀਂ ਕੰਮ ਕਰਦੇ ਹੋ, ਫਸਲ ਨਹੀਂ ਆ ਰਹੀ, ਕਿੰਨਾ ਕੁ ਨੁਕਸਾਨ ਹੋ ਰਿਹਾ?
ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਫਸਲ ਦਾ।
ਅੱਛਾ ਜੀ, ਠੀਕ ਹੈ। ਤੇ ਬਾਰਿਸ਼ ਦਾ ਜ਼ਿਆਦਾ ਅਸਰ ਪੈ ਰਿਹਾ ਜੀ? ਬਾਰਿਸ਼ ਜਿਹੜੀ
ਹਾਂਜੀ ਹਾਂਜੀ, ਬਾਰਿਸ਼ ਕਰਕੇ, ਮੌਸਮ ਦਾ।
ਮੌਸਮ ਦਾ ਜ਼ਿਆਦਾ ਫਰਕ ਪੈ ਰਿਹਾ।
ਠੀਕ ਹੈ। ਲਗਾਤਾਰ ਤੁਸੀਂ ਵੇਖ ਰਹੇ ਹੋ ਕਿ ਇਹਨਾਂ ਵੱਲੋਂ ਜਿੱਥੇ ਲੇਬਰ ਦੀ ਗੱਲ ਹੈ, ਲੇਬਰ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਬਾਰਿਸ਼ ਦਾ ਖਾਸਾ ਅਸਰ ਪੈ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਬਾਰਿਸ਼ ਬੇਮੌਸਮੀ ਬਾਰਿਸ਼ ਹੋ ਰਹੀ ਹੈ, ਉਸ ਤਰੀਕੇ ਨਾਲ ਜਿਹੜੀ ਆਮਦ ਵੀ ਆ ਉਹ ਕਿਤੇ ਨਾ ਕਿਤੇ ਘੱਟ ਆ ਰਹੀ ਹੈ। ਤੇ ਜਿੱਥੇ ਕਿਸਾਨ ਇਸ ਚੀਜ਼ ਨੂੰ ਕਿਤੇ ਨਾ ਕਿਤੇ ਉਹਨਾਂ ਦੇ ਸੰਗ ਸੁੱਕੇ ਪਏ ਨੇ, ਕਿਤੇ ਨਾ ਕਿਤੇ ਇਸ ਚੀਜ਼ ਨੂੰ ਖਤਰਾ ਸਮਝਦੇ ਨੇ ਕਿ ਬਾਰਿਸ਼ ਹੁੰਦੀ ਹੈ ਤਾਂ ਉਹਨਾਂ ਦੇ ਦਾਣੇ ਖਰਾਬ ਹੋ ਜਾਣੇ, ਉਸ ਤਰੀਕੇ ਨਾਲ ਲੇਬਰ ਦਾ ਵੀ ਕਿਤੇ ਨਾ ਕਿਤੇ ਖਾਸਾ ਨੁਕਸਾਨ ਹੁੰਦਾ ਹੈ। ਬਾਕੀ ਆਉਣ ਵਾਲੇ ਸਮੇਂ ਦੇਖਦੇ ਕਿ ਕਦ ਤੱਕ ਜਿਹੜੀ ਪਰਮ ਕੁਦਰਤ ਮਿਹਰਬਾਨ ਹੁੰਦੀ ਆ, ਬਾਰਿਸ਼ ਹਟਦੀ ਆ ਤੇ ਕਿਸਾਨਾਂ ਦੀ ਜਿਹੜੀ ਆਮਦ ਆ ਉਹ ਮੰਡੀਆਂ 'ਚ ਪਹੁੰਚਦੀ ਆ। ਤੁਸੀਂ ਜੁੜੇ ਰਹੋ ਇਦਾਂ India News Punjab ਦੇ ਨਾਲ। Ajnala ਤੋਂ ਜਗਜੀਤ।